ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਸਾਰੇ ਜਾਣਦੇ ਹੀ ਹੋ, ਖੂਨਦਾਨ ਮਹਾਦਾਨ। ਅੱਜ ਸਾਡੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਨਿੰਮਾ ਜੀ ਵੱਲੋਂ ਸਤਾਹਠਵੀਂ ਵਾਰ ਖੂਨਦਾਨ ਕਰਕੇ ਕਿਸੇ ਲੋੜਵੰਦ ਵਿਅਕਤੀ ਦੀ ਜਾਨ ਬਚਾਉਣ ਦੇ ਵਿੱਚ ਆਪਣਾ ਖੂਨਦਾਨ ਕੀਤਾ ਹੈ। ਤੋ ਸਮੂਹ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਕੇ ਕਿਸੇ ਕੀਮਤੀ ਜਾਨ ਨੂੰ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੀ ਜੁਲਾਈ ਨੂੰ ਮੇਰੀ ਮਾਤਾ ਜੀ ਦੀ ਬਰਸੀ ਹੈ ਔਰ ਮਾਂ ਦੁਨੀਆ ਦਾ ਸਭ ਤੋਂ ਉਹ ਮਹਾਨ ਸ਼ਬਦ ਹੈ ਜਿਹੜਾ ਦੁਨੀਆ ਨੂੰ ਇੱਕ ਪਿਆਰ ਦੇ ਰਿਹਾ ਹੈ। ਮਾਂ ਨੂੰ ਯਾਦ ਕਰਕੇ ਮੈਂ ਇਸ ਇੱਕ ਉਸ ਭੈਣ, ਇੱਕ ਧੀ ਨੂੰ ਖੂਨਦਾਨ ਕਰਨ ਲਈ ਐਮਰਜੈਂਸੀ ਬਲੱਡ ਬੈਂਕ khanna ਵਿਖੇ ਪਹੁੰਚਿਆ। ਇਹ ਖੂਨਦਾਨ ਮੈਂ ਆਪਣੀ ਮਾਂ ਨੂੰ ਸਮਰਪਿਤ ਕਰ ਰਿਹਾ ਉਹਨਾਂ ਦੀ ਯਾਦ ਦੇ ਵਿੱਚ। ਭਾਵੇਂ ਕਿ ਇਹ ਦਿਨ ਕੁਝ ਬਾਕੀ ਨੇ ਉਹਨਾਂ ਦੀ ਬਰਸੀ ਨੂੰ, ਪਰ ਐਮਰਜੈਂਸੀ ਲੋੜ ਦੇ ਵੇਲੇ ਮੈਨੂੰ ਅੱਜ ਹੀ ਪਹੁੰਚਣਾ ਪਿਆ। ਸਾਡੇ ਬਲੱਡ ਇੰਚਾਰਜ ਮਨਪ੍ਰੀਤ ਮੋਹਨਪੁਰ ਔਰ Rahul Garg ਬਾਵਾ ਜੀ ਵੱਲੋਂ ਸੁਨੇਹਾ ਆਇਆ। ਸੋ ਬੇਨਤੀ ਕਰਦੇ ਹਾਂ, ਆਓ ਤੁਸੀਂ ਵੀ ਖੂਨਦਾਨ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।